ਮਿਲ ਰਹੀ ਹੈ ਨੜਿੰਨਵੇਂ ਰੁਪਏ, ਸਿਰਫ ਨੜਿੰਨਵੇਂ ਰੁਪਏ ਦੀ ਕੁੜਤੀ ਮਿਲ ਰਹੀ ਹੈ ਜੀ। ਨੜਿੰਨਵੇਂ ਰੁਪਏ ਦੀ ਕੁੜਤੀ, ਦੋ ਦਿਨ ਦੀ ਸੇਲ, ਸਿਰਫ ਨੜਿੰਨਵੇਂ ਰੁਪਏ ਦੀ ਕੁੜਤੀ। ਡਿਜ਼ਾਈਨ ਪੱਚੀ ਤੋਂ ਤੀਹ ਮਿਲ ਜਾਣਗੇ ਜੀ। ਨੜਿੰਨਵੇਂ ਰੁਪਏ ਦੀ ਕੁੜਤੀ, Puran Chand and company store, Fieldganj market. ਨੜਿੰਨਵੇਂ ਰੁਪਏ ਦੀ ਕੁੜਤੀ, ਨੜਿੰਨਵੇਂ ਰੁਪਏ ਦੀ ਕੁੜਤੀ ਮਿਲ ਰਹੀ ਹੈ ਜੀ ਸਿਰਫ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਜਿਹੜਾ ਭਰਾ ਵੀਡੀਓ ਸ਼ੇਅਰ ਕਰੇਗਾ ਜਾਂ ਜਿਹੜੀ ਭੈਣ ਵੀਡੀਓ ਸ਼ੇਅਰ ਕਰੇਗੀ, ਆਪਾਂ ਉਹਨਾਂ ਨੂੰ ਆਹ ਕੁੜਤੀਆਂ ਦੇਣੀਆਂ ਜੀ। ਪਹਿਲੇ ਦੱਸਦਾ ਜੀ ਰੇਟ। ਲੌਂਗ ਕੁੜਤੀ ਚੁਤਾਲੀ ਚਾਲੀ ਦੋ ਸਾਈਜ਼, ਖੁੱਲੀ ਡੁੱਲੀ ਕੁੜਤੀ ਹੈ ਜੀ। ਸਾਢੇ ਤਿੰਨ ਸੌ ਦੀ ਸੇਲ ਹੋ ਰਹੀ ਮਾਰਕੀਟ 'ਚ, ਮਾਰਕੀਟ 'ਚ ਸੇਲ ਹੋ ਰਹੀ ਹੈ ਜੀ ਸਾਢੇ ਤਿੰਨ ਸੌ ਦੀ। ਆਪਾਂ ਦੇਣੀ ਹੈ ਜੀ ਇੱਕ ਨਾਲ ਇੱਕ ਫ੍ਰੀ, ਮਤਲਬ ਤਿੰਨ ਸੌ ਪੰਜਾਹ ਦੀਆਂ ਦੋ, ਸਿੰਗਲ ਦੋ ਸੌ ਦੀ, ਤਿੰਨ ਸੌ ਪੰਜਾਹ ਦੀਆਂ ਦੋ ਕੁੜਤੀਆਂ ਜੀ। ਮਾਰਕੀਟ 'ਚ ਇੱਕ ਸੇਲ ਹੋ ਰਹੀ ਤਿੰਨ ਸੌ ਪੰਜਾਹ ਦੀ, ਆਪਾਂ ਦੇਣੀ ਹੈ ਜੀ ਤਿੰਨ ਸੌ ਪੰਜਾਹ ਦੀਆਂ ਦੋ। ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰੇਗਾ, ਤਿੰਨ ਕੁੜਤੀਆਂ ਤਿੰਨ ਲੱਕੀ ਵਿਨਰ ਨੂੰ। ਇਸ ਟਾਈਮ ਦੋ ਜਗ੍ਹਾ ਤੇ ਲਾਈਵ ਚੱਲ ਰਹੀ ਹੈ ਜੀ। ਇੱਕ YouTube ਤੇ ਪੇਜ ਨੂੰ ਫੋਲੋ ਕਰ ਲਓ, YouTube ਤੇ ਵੀ ਨਵੀਆਂ ਆਫਰਾਂ ਲੱਗ ਰਹੀਆਂ। Puran Chand and company the page ਹੈ ਜੀ, YouTube ਔਰ Facebook ਦੋਨਾਂ ਤੇ ਲਾਈਵ ਚੱਲ ਰਹੀ ਹੈ ਜੀ। ਤਿੰਨ ਸੌ ਪੰਜਾਹ ਦੀਆਂ ਦੋ ਕੁੜਤੀਆਂ, ਲਓ ਜੀ, ਤਿੰਨ ਸੌ ਪੰਜਾਹ ਦੀਆਂ ਦੋ ਕੁੜਤੀ ਹੈ ਜੀ। ਆ ਗਈਆਂ ਜੀ ਸਾਢੇ ਤਿੰਨ ਸੌ ਦੀਆਂ ਦੋ। ਹੁਣ ਚੱਲਦੇ ਹਾਂ ਜੀ ਫਰੋਕਾਂ। ਆ ਗਏ ਜੀ ਫਰੋਕ ਸੂਟ, ਚੈੱਕ ਕਰ ਲਓ ਜੀ। Frock suit three X L size check ਕਰੋ। ਫਰੋਕ ਸੂਟ ਆ ਗਈ ਜੀ, ਫਰੋਕ ਨਾਲ ਆ ਗਿਆ ਜੀ ਟਰਾਊਜ਼ਰ, ਸਾਢੇ ਤਿੰਨ ਸੌ ਰੁਪਏ ਦਾ ਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਫਰੋਕ ਸੂਟ। ਕੈਮਰਾ ਥੋੜਾ ਇੱਧਰ ਨੂੰ ਘੁਮਾ ਦਿਓ ਜੀ। ਸਾਢੇ ਤਿੰਨ ਸੌ ਚ ਫਰੋਕ ਸੂਟ, ਬੜੇ ਹੀ ਸੋਹਣੇ ਸੋਹਣੇ, ਬਹੁਤ ਹੀ ਸ਼ਾਨਦਾਰ ਫਰੋਕ ਸੂਟ ਸਾਢੇ ਤਿੰਨ ਤਿੰਨ ਸੌ ਰੁਪਏ ਚ। ਜੇ ਤਿੰਨ ਲੈਣੇ ਆ ਤਾਂ ਹਜ਼ਾਰ ਰੁਪਏ ਦੇ, ਤਿੰਨ ਲੈਣੇ ਤਾਂ ਹੋਰ ਸਸਤੇ ਪੈਣਗੇ ਜੀ। ਤਿੰਨ ਲੈਣੇ ਹਜ਼ਾਰ ਰੁਪਏ ਦੇ। ਟਰਾਊਜ਼ਰ ਚੈੱਕ ਕਰ ਲਓ ਜੀ ਕਿੰਨਾ ਖੁੱਲ੍ਹਾ ਹੈ। ਡਿਜ਼ਾਈਨ ਮਿਲ ਜਾਣਗੇ ਜੀ ਦਸ ਪੰਦਰਾਂ। ਆਹ ਕੁੜਤੀ ਹੈ ਜੀ, sorry frock suit, size three X L, three X L size check ਕਰ ਲਓ ਜੀ, ਇੱਕ ਵਾਰੀ ਸਾਈਜ਼ ਚੈੱਕ ਕਰ ਲਓ। ਆਹ ਦੇਖੋ ਜੀ, ਥ੍ਰੀ ਐਕਸ ਐਲ ਸਾਈਜ਼ ਸਾਢੇ ਤਿੰਨ ਸੌ ਰੁਪਏ ਦਾ ਵਿਦ ਟਰਾਊਜ਼ਰ, ਵਿਦ ਟਰਾਊਜ਼ਰ ਖੁੱਲਾ ਡੁੱਲਾ। ਡਿਜ਼ਾਈਨ ਦਸ ਬਾਰਾਂ ਮਿਲ ਜਾਣਗੇ। ਲਓ ਜੀ, ਇਹਦੇ ਨਾਲ ਨਾਲ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਸੂਟ, ਰੈਡੀਮੇਡ ਸੂਟ। ਲੋ ਜੀ, ਰੈਡੀਮੇਡ ਸੂਟ ਵੀ ਸਾਢੇ ਤਿੰਨ ਸੌ ਰੁਪਏ ਦਾ, ਸਾਢੇ ਤਿੰਨ ਸੌ ਦਾ, ਹਜ਼ਾਰ ਦੇ ਤਿੰਨ, ਇੱਕ ਲੈਣਾ ਸਾਢੇ ਤਿੰਨ ਸੌ ਦਾ। ਸੂਟਾਂ 'ਚ ਵੀ ਡਿਜ਼ਾਈਨ ਮਿਲ ਜਾਣਗੇ। ਕੋਟ ਸੈਟ ਵੀ ਦਿਖਾਉਂਦੇ ਆ ਜੀ। ਆਹ ਸੂਟ ਚੈੱਕ ਕਰ ਲਿਓ ਜੀ ਪਹਿਲੇ। ਸੂਟ 'ਚ ਵੀ ਪੰਜ ਦਸ ਡਿਜ਼ਾਈਨ ਸੂਟਾਂ 'ਚ ਮਿਲ ਜਾਣਗੇ, ਦਸ ਡਿਜ਼ਾਈਨ ਫਰੋਕ ਸੂਟ 'ਚ ਮਿਲ ਜਾਣਗੇ ਔਰ ਤੀਹ ਚਾਲੀ ਡਿਜ਼ਾਈਨ ਕੋਟ ਸੈੱਟ 'ਚ ਵੀ, ਕੋਟ ਸੈੱਟ ਵੀ ਦਿਖਾਉਂਦੇ ਆ ਜੀ। ਵੀਡੀਓ ਸ਼ੇਅਰ ਕਰੀ ਚੱਲਿਓ। ਵੀਡੀਓ ਸ਼ੇਅਰ ਕਰਨ ਤੇ ਆ ਤਿੰਨ ਕੁੜਤੀਆਂ ਗਿਫਟ ਦੇਣੀਆਂ ਜੀ ਆਪਾਂ ਵੀਡੀਓ ਸ਼ੇਅਰ ਕਰਨ ਤੇ, ਤਿੰਨ ਕੁੜਤੀਆਂ ਗਿਫਟ। Puran Chand company, ਫੀਲਡਗੰਜ ਮਾਰਕੀਟ। ਦੋ ਦਿਨ ਦੀ ਸੇਲ ਹੈ ਜੀ, ਸ਼ਨੀਵਾਰ ਤੇ ਐਤਵਾਰ, ਇਕੱਤੀ ਤੇ ਇੱਕ ਤਰੀਕ। ਇਕੱਤੀ ਤਰੀਕ ਕੱਲ ਸ਼ਨੀਵਾਰ, ਪਰਸੋਂ ਇੱਕ ਜੂਨ ਦਿਨ ਐਤਵਾਰ ਨੂੰ ਤਿੰਨ ਕੁੜਤੀਆਂ ਵੀਡੀਓ ਸ਼ੇਅਰ ਕਰਨ ਵਾਲੇ ਨੂੰ। ਤੇ ਸਾਢੇ ਤਿੰਨ ਸੌ ਰੁਪਏ ਦੇ ਰੈਡੀਮੇਡ Suit ਮਿਲ ਰਹੇ ਆ ਜੀ, ਸਾਢੇ ਤਿੰਨ ਤਿੰਨ ਸੌ ਚ ਰੈਡੀਮੇਡ Suit. ਉਸ ਤੋਂ ਬਾਅਦ ਚੱਲਦੇ ਆ ਜੀ ਕੋਟ ਸੈੱਟ। ਜੇ ਕੋਟ ਸੈੱਟ ਲੈਣੇ ਆ ਵੱਡੇ ਸਾਈਜ਼, ਉਹ ਵੀ ਸਾਢੇ ਤਿੰਨ ਸੌ ਰੁਪਏ ਦਾ। ਵੱਡੇ ਸਾਈਜ਼ ਲੈਣੇ ਆ ਜੀ ਜੇ ਥ੍ਰੀ ਐਕਸਲ, ਸਾਢੇ ਤਿੰਨ ਸੌ ਰੁਪਏ ਦਾ। ਡਿਜ਼ਾਈਨ ਚੈੱਕ ਕਰ ਲਓ ਜੀ, ਇੱਧਰ ਆ ਜਾਓ ਥੋੜਾ ਜਿਹਾ। ਸਾਢੇ ਤਿੰਨ ਸੌ ਰੁਪਏ ਦਾ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ ਜੀ। ਅੱਜ ਬਹੁਤ ਰਸ਼ ਸੀ ਜੀ, ਬਹੁਤ ਜ਼ਿਆਦਾ ਰਸ਼, ਕਸਟਮਰ ਬਹੁਤ ਦੂਰੋਂ ਦੂਰੋਂ ਆਇਆ ਜੀ। ਆ ਸਾਢੇ ਤਿੰਨ ਸੌ ਚ ਲੱਗਾ ਜੀ ਕੋਟ ਸੈੱਟ। ਆਹ ਦੇਖ ਲਓ, ਆ ਆ ਗਈ ਜੀ ਸ਼ਰਟ, ਆਹ ਦਿਖਾਉਂਦੇ ਆ ਜੀ ਨਾਲ ਟਰਾਊਜ਼ਰ। ਲਓ ਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਖੁੱਲੇ ਡੁੱਲੇ ਟਰਾਊਜ਼ਰ। ਆਹ ਚੈੱਕ ਕਰ ਲਓ ਜੀ, ਆਹ ਸ਼ਰਟ ਹੈ ਜੀ, ਆਹ ਨਾਲ ਟਰਾਊਜ਼ਰ, ਹਜ਼ਾਰ ਦੇ ਤਿੰਨ। ਤੁਸੀਂ ਕੋਟ ਸੈੱਟ ਲਵੋ, ਫਰੋਕ Suit ਲਵੋ ਜਾਂ ਇੱਕ ਕੋਟ ਸੈੱਟ, ਇੱਕ ਫਰੋਕ Suit, ਇੱਕ ਕੋਟ ਸੈੱਟ, ਇੱਕ ਨਾਈਟ Suit, ਜੋ ਮਰਜ਼ੀ ਲੈ ਲਓ ਜੀ। ਟੋਟਲ ਤਿੰਨ ਪੀਸ ਹਜ਼ਾਰ ਦੇ, ਸਿੰਗਲ ਲੈਣਾ ਤਾਂ ਸਾਢੇ ਤਿੰਨ ਸੌ ਰੁਪਏ ਦਾ, ਜਿਹਦੇ 'ਚ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਮਿਲ ਰਹੇ ਆ ਜੀ। ਆਹ ਦੇਖੋ ਡਿਜ਼ਾਈਨ, ਥ੍ਰੀ ਐਕਸਲ ਸਾਈਜ਼ ਹੈ ਜੀ, ਪੰਜਾਹ ਨੰਬਰ, ਥ੍ਰੀ ਐਕਸਲ ਸਾਈਜ਼। ਟਰਾਊਜ਼ਰ ਦੇਖੋ ਕਿੱਡਾ ਵੱਡਾ ਖੁੱਲਾ ਡੁੱਲਾ। ਆਹ ਦੇਖੋ, ਸਾਢੇ ਤਿੰਨ ਸੌ ਰੁਪਏ। ਵੀਡੀਓ ਸ਼ੇਅਰ ਕਰੀ ਚੱਲਿਓ ਜੀ। ਸ਼ੇਅਰ ਕਰਨ ਤੇ ਗਿਫਟ ਤੁਹਾਨੂੰ ਦੱਸਤਾ ਜੀ, ਕੁੜਤੀਆਂ ਗਿਫਟ ਚੱਲ ਰਹੀਆਂ ਜੀ ਅੱਜ ਕੱਲ। ਲੋ ਜੀ, ਉਸ ਤੋਂ ਬਾਅਦ ਚੱਲਦੇ ਹਾਂ ਜੀ hot cake item coat set ਜਿਹੜੀ ਸਾਡੀ ਚੱਲ ਰਹੀ ਹੈ ਜੀ। ਮਾਰਕੀਟ 'ਚ ਮਿਲਦਾ ਹੈ ਜੀ ਇਹ ਸਾਢੇ ਚਾਰ ਸੌ, ਪੰਜ ਸੌ ਦਾ ਇੱਕ, ਆਪਾਂ ਦੇਣੇ ਆ ਜੀ ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ। ਟਰਾਊਜ਼ਰ ਚੈੱਕ ਕਰ ਲਓ ਜੀ ਨਾਲ, ਹਜ਼ਾਰ ਦੇ ਚਾਰ, ਵਧੀਆ ਕੱਪੜਾ, ਇੱਕ ਹਜ਼ਾਰ ਦੇ ਚਾਰ। ਲੋ ਜੀ, ਇੱਕ ਹਜ਼ਾਰ ਦੇ ਚਾਰ, ਡਿਜ਼ਾਈਨ ਪੰਦਰਾਂ ਵੀਹ, ਕੋਟ ਸੈੱਟ ਇੱਕ ਹਜ਼ਾਰ ਦੇ ਚਾਰ। ਸ਼ਨੀਵਾਰ ਐਤਵਾਰ, ਤੀਹ ਤਰੀਕ ਤੇ ਇੱਕ ਜੂਨ, ਦੋ ਦਿਨ ਦੀ ਸੇਲ ਹੈ ਜੀ। ਹੱਲਾ ਬੋਲ, ਉਸ ਤੋਂ ਬਾਅਦ ਸੇਲ ਖਤਮ। ਤਾਂ ਜਿੰਨੇ ਫਾਇਦਾ ਲੈਣਾ ਦੋ ਦਿਨ ਚ ਆ ਜਾਓ ਜੀ, ਦੋ ਦਿਨ ਦੀ ਸੇਲ ਹੈ, ਸੇਲ ਉਸ ਤੋਂ ਬਾਅਦ ਖਤਮ, ਸ਼ਨੀਵਾਰ ਤੇ ਐਤਵਾਰ। ਲੋ ਜੀ, ਆ ਗਏ ਜੀ ਹਜ਼ਾਰ ਦੇ ਚਾਰ।
ਇਕੱਤੀ ਦੇ।
ਆ ਤਾਂ ਇਕੱਤੀ ਕੀ ਕਿਹਾ ਆ ਚਲੋ। ਲੋ ਜੀ, ਇਕੱਤੀ ਤਰੀਕ ਤੇ ਇੱਕ ਤਰੀਕ, ਸ਼ਨੀਵਾਰ ਐਤਵਾਰ। ਲੋ ਜੀ, ਹਜ਼ਾਰ ਦੇ ਚਾਰ ਕੋਟ ਸੈੱਟ। ਉਸ ਤੋਂ ਬਾਅਦ ਆਨੇ ਆ ਜੀ ਇੱਧਰ ਆਪਾਂ, ਢਾਈ ਢਾਈ ਸੌ ਰੁਪਏ ਦਾ Suit ਹੈ ਜੀ, ਢਾਈ ਢਾਈ ਸੌ ਰੁਪਏ ਦਾ Suit, ਪੈਚ ਦਾ ਕੰਮ, ਲੌਂਗ Suit, ਨਾਲ ਦੁਪੱਟਾ, ਦੋ ਸੌ ਪੰਜਾਹ ਰੁਪਏ, ਦੋ ਸੌ ਪੰਜਾਹ ਰੁਪਏ ਜੀ, ਦੋ ਸੌ ਪੰਜਾਹ ਰੁਪਏ।
ਨਾਲ ਦੁਪੱਟਾ, ਦੋ ਸੌ ਪੰਜਾਹ ਰੁਪਏ। ਸ਼ਨੀਵਾਰ ਐਤਵਾਰ ਇਕੱਤੀ ਤਰੀਕ ਤੇ ਇੱਕ ਤਰੀਕ ਦੀ ਸੇਲ ਲਾਈਵ ਚੱਲ ਰਹੀ ਹੈ ਜੀ ਇਸ ਟਾਈਮ ਫੇਸਬੁੱਕ ਤੇ YouTube ਤੇ। ਤੇ YouTube ਤੇ ਜਿਹੜੇ ਮੇਰੇ ਭੈਣ ਭਰਾ ਫੇਸਬੁੱਕ ਨੂੰ ਫੋਲੋ ਕੀਤਾ, YouTube ਤੇ ਵੀ ਪੇਜ ਨੂੰ ਫੋਲੋ ਕਰ ਲਓ। ਰੈੱਡ ਕਲਰ ਦਾ ਲੋਗੋ ਲੱਗਿਆ, ਲੋਗੋ ਵੀ ਤੁਹਾਨੂੰ ਮੈਂਸ਼ਨ ਕਰਦਾ ਹਾਂ ਸਕਰੀਨ ਤੇ। ਉਹਦੇ ਤੇ ਅਲੱਗ ਆਫਰਾਂ ਚੱਲ ਰਹੀਆਂ ਜੀ। ਫਿਰ ਜਿਹੜੇ ਭੈਣ ਭਰਾ ਇੱਕ ਵਾਰੀ ਫੇਸਬੁੱਕ ਫੈਮਿਲੀ ਸਾਡੀ ਆ ਜਾਓ ਜੀ YouTube ਤੇ ਵੀ ਨਾਲ। YouTube ਤੇ ਅਗਲੀਆਂ ਵੀਡੀਓ ਪੈਣੀਆਂ ਆਫਰਾਂ ਦੇ ਨਾਲ, ਇਸ ਕਰਕੇ YouTube ਤੇ ਵੀ ਧਿਆਨ ਰੱਖਿਆ ਕਰੋ ਜੀ। ਸਾਢੇ ਤਿੰਨ ਸੌ ਰੁਪਏ 'ਚ ਸਾਰਾ ਹੈਂਡ ਵਰਕ, ਆ ਦੇਖੋ ਜੀ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਡਿਜ਼ਾਈਨਰ ਸੂਟ, ਡਿਜ਼ਾਈਨਰ ਦੁਪੱਟਾ, ਤਿੰਨ ਸੌ ਪੰਜਾਹ ਰੁਪਏ ਦਾ। ਗੋਟਾ ਪੱਤੀ ਦਾ ਕੰਮ ਗਲੇ ਤੇ, ਨਾਲ ਦੁਪੱਟਾ, ਤਿੰਨ ਸੌ ਪੰਜਾਹ ਰੁਪਏ ਦਾ। ਲੌਂਗ ਪਾਕਿਸਤਾਨੀ ਸੂਟ, ਛਿਆਲੀ ਇੰਚ ਲੰਬਾਈ, ਨਾਲ ਦੁਪੱਟਾ, ਤਿੰਨ ਸੌ ਪੰਜਾਹ ਰੁਪਏ ਦਾ। ਡਿਜ਼ਾਈਨਰ ਸੂਟ ਲੈਣੇ ਆ, ਮਾਲ ਆ ਹੁਣੇ ਤਿਆਰੀ ਚੱਲ ਰਹੀ ਹੈ ਜੀ ਅੰਦਰ, ਇਹ ਸਾਰੇ ਹੀ ਟੇਬਲ ਭਰ ਦੇਣਾ, ਪੰਜ ਸੌ ਸੂਟ ਹੁਣੇ ਲਾ ਕੇ ਜਾਵਾਂਗੇ ਸਵੇਰ ਵਾਸਤੇ। ਲਓ ਜੀ, ਤਿੰਨ ਸੌ ਪੰਜਾਹ ਰੁਪਏ ਦਾ, ਨਾਲ ਦੁਪੱਟਾ, ਡਿਜ਼ਾਈਨਰ ਸੂਟ। ਸ਼ਨੀਵਾਰ ਐਤਵਾਰ ਇਕੱਤੀ ਤਰੀਕ ਤੇ ਇੱਕ ਜੂਨ, ਦੋ ਦਿਨ ਦੀ ਸੇਲ ਤਿੰਨ ਸੌ ਪੰਜਾਹ ਚ। ਆ ਦੇਖੋ ਇੱਕ ਵਾਰੀ, ਆਹ ਥੋੜਾ ਕੈਮਰਾ ਮਾਰ ਦਿਓ ਇਸ ਸੂਟ ਤੇ। ਤਿੰਨ ਸੌ ਪੰਜਾਹ ਚ ਬਹੁਤ ਸੋਹਣਾ ਸੂਟ, ਵਾਹ ਕਮਾਲ ਕਮਾਲ ਕਰਤਾ ਜੀ। ਤਿੰਨ ਸੌ ਪੰਜਾਹ ਪੰਜਾਹ ਰੁਪਏ ਦੇ ਵਿੱਚ ਸੇਲ ਲੱਗ ਗਈ ਹੈ ਜੀ ਡਿਜ਼ਾਈਨਰ ਸੂਟਾਂ ਦੀ। ਤਿੰਨ ਸੌ ਪੰਜਾਹ ਪੰਜਾਹ ਰੁਪਏ ਦੇ ਵਿੱਚ ਸੂਟ ਦੁਪੱਟੇ, ਜਿੰਨੇ ਮਰਜ਼ੀ ਲੈ ਲਿਓ ਜੀ। ਸੌ ਸੂਟ ਕਹੋਗੇ ਸੌ ਮਿਲ ਜਾਏਗਾ, ਸੌ ਸੂਟ ਕਹੋਗੇ ਜੀ ਸੌ ਮਿਲ ਜਾਏਗਾ। ਤੀਸਰੀ ਸੇਲ ਜਿਹੜੀ ਸਾਡੀ ਦੁਕਾਨ ਤੇ ਸਭ ਤੋਂ ਵੱਧ ਧਮਾਲਾ ਪਾ ਰਹੀ ਹੈ ਜੀ, ਫੋਨ ਨਾਲ ਨਾਲ ਰੱਖ ਲਓ। ਲੋ ਜੀ, ਡਿਜ਼ਾਈਨਰ ਸੂਟ ਸੱਤ ਸੱਤ ਸੌ ਰੁਪਏ ਵਾਲੇ, ਅੱਠ ਅੱਠ ਸੌ ਵਾਲੇ, ਚਾਰ ਸੌ ਪੰਜਾਹ ਚ। ਸਾਰਾ ਸੈਕਸ਼ਨ ਹੀ ਅਲੱਗ ਬਣਾਤਾ ਚਾਰ ਸੌ ਪੰਜਾਹ ਦਾ। ਪਹਿਲੇ ਵਿਕਦਾ ਸੀ ਰੋਜ਼ ਦੇ ਸੌ ਸੂਟ, ਫਿਰ ਵਿਕਣੇ ਸ਼ੁਰੂ ਹੋ ਗਏ ਰੋਜ਼ ਦੇ ਦੋ ਸੂਟ, ਦੋ ਸੌ ਸੂਟ। ਅੱਜ ਵਿਕ ਰਿਹਾ ਜੀ ਰੋਜ਼ ਦੇ ਪੰਜ ਸੌ ਸੂਟ ਸਿਰਫ ਡਿਜ਼ਾਈਨਿੰਗ ਕਰਕੇ। ਸਾਢੇ ਚਾਰ ਸੌ ਚ ਸਾਰਾ ਨੋਟ ਵਰਕ ਦਾ ਕੰਮ, ਨਾਲ ਦੁਪੱਟਾ, ਡਿਜ਼ਾਈਨਰ ਸੂਟ ਸਾਢੇ ਚਾਰ ਸੌ। ਲੋ ਜੀ, ਡਿਜ਼ਾਈਨ ਚੈੱਕ ਕਰੀ ਚੱਲਿਓ, ਕੋਈ ਨਹੀਂ ਦੇਗਾ ਜੀ। ਸ਼ਨੀਵਾਰ ਐਤਵਾਰ ਇਕੱਤੀ ਤਰੀਕ ਤੇ ਇੱਕ ਜੂਨ, ਸ਼ਨੀਵਾਰ ਐਤਵਾਰ ਦੋ ਦਿਨ ਦੀ ਸੇਲ ਸਾਢੇ ਚਾਰ ਚਾਰ ਸੌ ਚ। ਸਾਰੇ ਸੂਟਾਂ ਤੇ ਕੋਈ ਨਾ ਕੋਈ ਵਰਕ ਕੀਤਾ ਹੋਊਗਾ, ਜਿਵੇਂ ਆਹ ਦੇਖੋ ਇਹਦੇ ਤੇ ਵੀ ਵਰਕ ਕੀਤਾ। ਆਹ ਜਿਹੜਾ ਦੇਖੋ ਜੀ, ਇਹਦੇ ਗਲੇ ਤੇ ਵੀ ਵਰਕ ਹੈ। ਆਹ ਲੋ ਜੀ, ਬਾਟਿਕ ਸਟਾਈਲ ਚ ਨਾਲ ਦੁਪੱਟੇ, ਲਾਈਨਿੰਗ ਵਾਲੀਆਂ ਸਲਵਾਰਾਂ ਜਾਂ ਡੋਟਡ ਸਲਵਾਰਾਂ, ਡਿਜ਼ਾਈਨਰ ਵਾਲੀ ਸਲਵਾਰਾਂ। ਆਹ ਸੂਟ ਬੰਬ ਸੂਟ, ਆਹ ਦੇਖੋ ਜੀ, ਸਾਢੇ ਚਾਰ ਸੌ ਚ, ਰੰਗ ਸਾਰੇ ਅੱਜ ਮਿਲਣਗੇ ਜੀ। ਇੱਕ ਵਾਰੀ ਜ਼ੂਮ ਕਰ ਦੇ ਯਾਰ ਅੰਕਿਤ, ਆਹ ਸੂਟ ਨੂੰ ਜ਼ੂਮ ਕਰਕੇ ਦਿਖਾ ਦਿਓ। ਓ ਹੋ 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 ਹੋ, ਸਾਢੇ ਚਾਰ ਸੌ ਚ, Puran Chand company Ludhiana, ਫੀਲਡਗੰਜ ਮਾਰਕੀਟ। ਲੋ ਜੀ, ਬਾਟਿਕ ਸਟਾਈਲ ਸਾਢੇ ਚਾਰ ਸੌ। ਆ ਲੋ ਜੀ, ਨਾਲ ਦੁਪੱਟਾ ਤੇ ਨਾਲ ਆ ਗਈ ਜੀ ਲਾਈਨਿੰਗ ਵਾਲੀ ਸਲਵਾਰ। ਆ ਦੇਖੋ ਜੀ, ਲਹਿਰੀਆ ਸਲਵਾਰ, ਵੇਵਸ ਵਾਲੀ ਸਲਵਾਰ ਕਹਿੰਦੇ ਇਹਨੂੰ। ਨਾਲ ਬਲੋਕ ਪ੍ਰਿੰਟ ਦਾ ਸੂਟ, ਦੁਪੱਟਾ ਡਿਜ਼ਾਈਨਰ ਸਾਢੇ ਚਾਰ ਸੌ ਚ। ਡਿਜ਼ਾਈਨ ਮਿਲ ਜਾਣਗੇ ਜੀ ਸੌ ਸੌ ਡਿਜ਼ਾਈਨ, ਸੌ ਡਿਜ਼ਾਈਨਾਂ ਦੇ ਨਾਲ ਮਿਲੇਗਾ ਜੀ। ਸਾਢੇ ਚਾਰ ਸੌ ਲਈ ਆਈਟਮ ਸੌ ਡਿਜ਼ਾਈਨਾਂ ਦੇ ਨਾਲ। ਆ ਲੋ ਜੀ, ਗਲਾ ਚੈੱਕ ਕਰ ਲਓ ਜੀ, ਪੋਲਕਾ ਡੋਟ ਨਾਲ ਦੁਪੱਟੇ, ਲਾਈਨਿੰਗ ਵਾਲੀ ਸਲਵਾਰ। ਭੈਣਾਂ ਦੀ ਪਹਿਲੀ ਪਸੰਦ ਕੀ ਹੁੰਦੀ ਹੈ ਜੀ? ਸੂਟ ਡਿਜ਼ਾਈਨਰ, ਪਰ ਮੈਂ ਰੇਟ ਘੱਟ ਦੇਣਾ, ਪੈਸੇ ਜ਼ਿਆਦਾ ਨਹੀਂ ਦੇਣੇ। ਆਪਾਂ ਕਰਤੇ ਜੀ ਸਾਢੇ ਚਾਰ ਚਾਰ ਸੌ ਚ। ਹੁਣ ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਸਾਢੇ ਚਾਰ ਚਾਰ ਸੌ ਚ। ਲੋ ਜੀ, ਚੈੱਕ ਕਰ ਲਓ, ਸਾਢੇ ਚਾਰ ਚਾਰ ਸੌ ਚ, ਚਾਰ ਸੌ ਪੰਜਾਹ, ਚਾਰ ਸੌ ਪੰਜਾਹ, ਚਾਰ ਸੌ ਪੰਜਾਹ, ਚਾਰ ਸੌ ਪੰਜਾਹ। ਲੋ ਜੀ, ਡਿਜ਼ਾਈਨਰ ਸੂਟ ਚਾਰ ਸੌ ਪੰਜਾਹ, ਚਾਰ ਸੌ ਪੰਜਾਹ, Puran Chand company, Fieldganj market, Ludhiana. ਆ ਚੈੱਕ ਕਰ ਲਓ ਜੀ ਡਿਜ਼ਾਈਨ। ਲੋ ਜੀ, ਹੈਂਡ ਵਰਕ ਚਾਰ ਸੌ ਪੰਜਾਹ ਪੰਜਾਹ ਰੁਪਏ ਦੇ ਵਿੱਚ ਡਿਜ਼ਾਈਨਰ ਸੂਟ। ਜਦੋਂ ਸੇਲ ਲਾਈ ਸੀ, ਪਹਿਲੇ ਦਿਨ ਸੌ ਵਿਕੇ ਸੀ, ਫਿਰ ਦੋ ਸੌ ਵਿਕਣੇ ਸ਼ੁਰੂ ਹੋ ਗਏ। ਅੱਜ ਪੰਜ ਸੌ ਸੂਟ ਰੋਜ਼ ਵਿਕ ਰਿਹਾ ਜੀ। ਸਾਢੇ ਚਾਰ ਚਾਰ ਸੌ ਚ ਪੂਰਾ ਬਲੋਕ ਹੀ ਬਣਾਤਾ ਜੀ। ਆ ਕੇ ਛਾਂਟੀ ਚੱਲੋ ਡਿਜ਼ਾਈਨ ਜਿੰਨੇ ਮਰਜ਼ੀ। ਚਲਦੇ ਆ ਜੀ ਥੋੜਾ ਜਿਹਾ ਅੱਗੇ। ਸ਼ਨੀਵਾਰ ਐਤਵਾਰ ਦੋ ਦਿਨ ਦੀ ਸੇਲ ਰਹਿ ਗਈ ਹੈ ਜੀ। ਚਾਰ ਸੌ ਪੰਜ ਸੌ ਵਾਲੇ ਸੂਟ ਵੀ ਬਹੁਤ ਸੋਹਣੇ ਸੋਹਣੇ ਆ ਚੁੱਕੇ ਆ, ਬਹੁਤ ਸੋਹਣੇ ਸੋਹਣੇ, ਬਹੁਤ ਵਧੀਆ ਵਧੀਆ। ਰਸ਼ ਬੜਾ ਸੀ ਅੱਜ, ਮਾਲ ਹੀ ਨਹੀਂ ਹੱਥ 'ਚ ਆ ਰਿਹਾ, ਕਿਹੜਾ ਦਿਖਾਈਏ। ਲੋ ਜੀ, ਪੰਜ ਸੌ ਰੁਪਏ ਚ ਬ੍ਰਾਂਡਡ ਕੰਪਨੀਆਂ ਦੇ ਸੂਟ ਪੰਜ ਸੌ ਚ। ਸੇ ਆ ਗਏ ਸਾਰੇ ਬ੍ਰਾਂਡ ਦੇ, ਬ੍ਰਾਂਡ ਦੇ ਆਰਟੀਕਲ। ਨਾਮ ਨਹੀਂ ਲੈ ਸਕਦੇ ਜੀ, ਜੇ ਨਾਮ ਲੈ ਲਿਆ ਤਾਂ ਕਈਆਂ ਨੂੰ ਭਸੂੜੀ ਪੈ ਜਾਣੀ ਹੈ ਜੀ, ਕਈ ਦੁਕਾਨਦਾਰ ਪਰੇਸ਼ਾਨ ਹੋ ਜਾਣਗੇ, ਐਵੇਂ ਕੰਪਨੀ ਫੋਨ ਕਰੀ ਜਾਣਗੇ ਕਿ ਸਸਤਾ ਸੂਟ ਪੈ ਵੇਚ ਰਹੇ ਆ ਜੀ ਪੂਰਨ ਚੰਦ ਵਾਲੇ। ਆ ਬ੍ਰਾਂਡ ਐਦਾਂ ਦਾ ਆ, ਦੁਪੱਟਾ ਨਾਲ ਸੂਟ ਵਿਕਦਾ ਜੀ ਬਾਰਾਂ ਸੌ ਤੇਰਾਂ ਸੌ ਦਾ, ਆਪਾਂ ਕਰਤਾ ਜੀ ਛੇ ਸੌ ਪੰਜਾਹ ਰੁਪਏ ਦਾ। ਆਹ ਦੇਖੋ ਜੀ, ਪਿੱਛੇ ਟੈਕਸ, ਅੱਗੇ ਆਰ, ਬਸ ਹੁਣ ਤੁਸੀਂ ਨਾਮ ਸਮਝ ਲਓ। ਆਹ ਦੁਪੱਟਾ ਬਲੋਕ ਪ੍ਰਿੰਟ ਮਾਰਕੀਟ 'ਚ ਸ਼ੁਰੂ ਹੁੰਦਾ ਜੀ ਬਾਰਾਂ ਤੇਰਾਂ ਸੌ ਤੋਂ ਸੂਟ, ਆਪਾਂ ਦੇਣਾ ਜੀ ਪੰਜ ਸੌ ਪੰਜਾਹ ਰੁਪਏ ਦਾ। ਆਹ ਸਾਢੇ ਚਾਰ ਚਾਰ ਸੌ ਚ ਵੀ ਡਿਜ਼ਾਈਨ ਹੋਰ ਬਹੁਤ ਹੈਗੇ ਆ। ਅਬ ਸਾਰਾ ਬਲੋਕ ਹੀ ਆ, ਸਾਰਾ ਟਾਰਗੇਟ ਹੀ ਆਪਾਂ ਸਾਰਾ ਇਹਨੂੰ ਹੀ ਕਰਤਾ ਇੱਧਰ ਨੂੰ ਹੀ ਸਾਰਾ। ਲੋ ਜੀ, ਬਹੁਤ ਸ਼ਾਨਦਾਰ। ਆਹ ਦੇਖੋ ਜੀ, ਦੁਪੱਟਾ ਸਾਰਾ ਫੋਰ ਸਾਈਡ ਆ, ਚੈੱਕ ਕਰੋ, ਦੁਪੱਟਾ ਕਰੋਸ਼ੀਆ ਲੈਸ ਲੱਗੀ ਹੋਏਗੀ, ਸਾਰਾ ਫੋਰ ਸਾਈਡ ਦੁਪੱਟਾ। ਆ ਆ ਗਿਆ ਜੀ ਸੂਟ, ਲਾਈਨਿੰਗ ਵਾਲੀ ਸਲਵਾਰ। ਆਹ ਦੇਖ ਲਓ ਜੀ, ਸੂਟ ਬਾਜ਼ਾਰ ਵਿਕ ਰਿਹਾ ਜੀ, ਘੁਮਾਰ ਮੰਡੀ ਮਾਡਲ ਟਾਊਨ ਸੂਟ ਵਿਕ ਰਿਹਾ ਜੀ ਚੌਦਾਂ ਸੌ ਰੁਪਏ ਦਾ, ਆਪਾਂ ਦੇਣਾ ਜੀ ਛੇ ਸੌ ਪੰਜਾਹ ਰੁਪਏ, ਛੇ ਸੌ ਪੰਜਾਹ ਰੁਪਏ। ਕੈਮਰਾ ਮਾਰ ਦੇ ਲੈਸ ਤੇ ਥੋੜਾ ਜਿਹਾ ਕੈਮਰਾ ਮਾਰ, ਤਾਂ ਪਤਾ ਚੱਲੇਗਾ ਸੂਟ ਦੀ ਲੁੱਕ। ਛੇ ਸੌ ਪੰਜਾਹ ਰੁਪਏ ਦੇ ਵਿੱਚ, ਛੇ ਸੌ ਪੰਜਾਹ ਰੁਪਏ ਦੇ ਵਿੱਚ ਜੀ, ਛੇ ਸੌ ਪੰਜਾਹ ਚ। ਹੁਣ ਐਦਾਂ ਦੇ ਸੂਟ ਦੇਖ ਲਓ ਜੀ, ਵੀਡੀਓ ਸ਼ੇਅਰ ਕਰੀ ਚੱਲਿਓ। ਆ ਲਓ, ਆ Suit ਚੈੱਕ ਕਰ ਲਓ ਪਹਿਲੇ, ਫਿਰ ਰੇਟ ਦੱਸਦੇ ਆ। Suit ਚੈੱਕ ਕਰੋ, ਸਾਰਾ ਆਰੀ ਵਰਕ ਦਾ ਕੰਮ, ਆਊਟ ਲਾਈਨਿੰਗ ਆਰੀ ਦੀ। ਇਹ ਆ ਆ ਗਿਆ ਜੀ ਨਾਲ ਟਾਈ ਐਂਡ ਡਾਈ ਦਾ ਦੁਪੱਟਾ, ਆਊਟ ਲਾਈਨਿੰਗ ਆ ਗਈ ਜੀ ਆਰੀ ਦੀ। ਲਓ ਜੀ, ਬਹੁਤ ਸੋਹਣਾ Suit, ਕੀਮਤ ਪੰਜ ਸੌ ਰੁਪਏ, ਸਿਰਫ ਪੰਜ ਸੌ ਰੁਪਏ, ਪੰਜ ਸੌ ਰੁਪਏ ਦਾ Suit. ਲੋ ਜੀ, ਪੰਜ ਸੌ ਰੁਪਏ ਦੇ ਵਿੱਚ ਆ ਚੱਕੋ ਜੀ, ਪੰਜ ਸੌ ਰੁਪਏ ਦੇ ਵਿੱਚ ਕਾਟਨ ਦੇ Suit ਬਲੌਕ ਪ੍ਰਿੰਟ ਕੀਤੇ ਹੋਏ। ਆ ਸਾਰਾ ਸੈਕਸ਼ਨ ਹੀ ਸੇਲ ਤੇ ਹੈ ਜੀ, ਪੰਜ ਸੌ, ਸਾਢੇ ਪੰਜ ਸੌ, ਛੇ ਸੌ ਚ ਬ੍ਰਾਂਡ, ਬ੍ਰਾਂਡਡ ਆਰਟੀਕਲ, ਕੋਈ ਲੋਕਲ ਨਹੀਂ, ਕੋਈ ਕੁਛ ਨਹੀਂ, ਬ੍ਰਾਂਡ ਦੀਆਂ ਮੋਹਰਾਂ ਲੱਗੀਆਂ ਹੋਣਗੀਆਂ ਉੱਤੇ ਜੀ, ਬ੍ਰਾਂਡ ਦੇ ਆਰਟੀਕਲ। ਆ ਲਓ ਜੀ, ਸਾਰੇ ਹੀ ਡਿਜ਼ਾਈਨਰ ਪ੍ਰਿੰਟ ਬਹੁਤ ਸੋਹਣੇ ਸੋਹਣੇ, ਦੁਪੱਟਾ ਫੋਰ ਸਾਈਡ ਪੱਟੀ। ਆ ਆ ਗਿਆ ਜੀ suit, pure cotton, hundred percent cotton, ਬਾਰਾਂ ਬਾਰਾਂ ਸੋਲਾਂ, ਪੰਜ ਸੌ ਰੁਪਏ ਜੀ, ਪੰਜ ਪੰਜ ਸੌ ਰੁਪਏ ਦੇ ਵਿੱਚ, ਬਾਰਾਂ ਸੋਲਾਂ ਪੰਜ ਸੌ ਚ। ਆਣਾ ਕਿੱਥੇ ਹੈ ਜੀ? Puran Chand and company store, Fieldganj market. ਆਹ ਦੇਖ ਲਓ ਜੀ, Puran Chand and company store, Fieldganj market, Ludhiana. Designer ਸੂਟਾਂ ਦੀ ਸੇਲ ਇਹਦੇ ਨਾਲ ਨਾਲ ਲੱਗੀ ਹੈ ਜੀ ਕਢਾਈ ਵਾਲੇ ਸੂਟਾਂ ਦੇ ਵੀ, ਉਹ ਵੀ ਦਿਖਾ ਦਿੰਨੇ ਆ, ਉਹ ਵੀ ਅੱਜ ਦੇਖ ਲਓ ਜੀ। ਕੱਲ ਪਰਸੋਂ ਵੀਡੀਓ ਪਾਈ ਸੀ, ਵੀਡੀਓ ਪਾਈ ਸੀ ਜੀ ਕੱਲ ਪਰਸੋਂ, ਬਹੁਤ ਮਾਲ ਵਿਕਿਆ ਜੀ। ਇਹਦਾ ਸੈਕਸ਼ਨ ਹੈ ਜੀ ਪਹਿਲਾ ਫਲੋਰ, ਇਹ ਦਿਮਾਗ 'ਚ ਬਿਠਾ ਲਿਓ। ਨੀਚੇ ਕਾਟਨ ਦੇ ਸੂਟਾਂ ਦੀ ਸੇਲ ਹੈ। ਜੇ ਤੁਸੀਂ ਕਰੇਬ ਦੇ, ਚਾਕਲੇਟ ਦੇ, ਮਸਲੀਨ ਦੇ Suit ਲੈਣੇ ਆ ਤਾਂ ਫਸਟ ਫਲੋਰ ਤੇ ਜਾਣਾ ਪਏਗਾ। ਤੁਸੀਂ ਆ ਕੇ ਦੱਸ ਦਿਓ ਕਿ ਅਸੀਂ ਬੁਟੀਕ ਦੇ Suit ਲੈਣੇ ਆ। ਆਹ ਲਓ ਜੀ, ਸ਼ਰਟ ਚੈੱਕ ਕਰ ਲਓ, ਨਾਲ ਦੁਪੱਟਾ, ਬਾਰਾਂ ਸੌ ਪੰਜਾਹ ਦਾ Suit, ਇੱਕੋ ਹੀ ਰੇਟ ਲੱਗਿਆ ਜੀ ਸਾਰਿਆਂ ਦਾ, ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ Suit, ਸਾਰਿਆਂ ਦੇ ਇੱਕੋ ਹੀ sale. Puran Chand company store, Fieldganj market, Ludhiana, ਪੰਜ ਸੌ ਰੁਪਏ 'ਚ ਦੇ ਰਹੇ ਆ ਜੀ ਸਾਰਾ ਹੀ Suit. ਆਹ ਲਓ ਜੀ, ਸਾਰਾ ਵੂਲਨ ਵਰਕ, ਪਲੇਨ ਸਲਵਾਰ, ਨਾਲ ਔਰਗੈਂਜ਼ਾ ਦਾ ਦੁਪੱਟਾ, ਪੰਜ ਸੌ ਰੁਪਏ। ਫਸਟ ਫਲੋਰ ਤੇ ਸੇਲ ਹੈ ਜੀ ਇਹਦੀ, ਪਹਿਲੀ ਮੰਜ਼ਲ ਤੇ ਸੇਲ ਹੈ ਜੀ, ਇਹ ਯਾਦ ਰੱਖਿਓ। ਨੀਚੇ ਕਾਟਨ ਦੀ ਸੇਲ ਹੈ ਜੀ, ਇਹਦੀ ਸੇਲ ਹੈ ਜੀ ਉੱਪਰ। ਉੱਪਰ ਰੇਂਜ ਘੱਟ ਆਉਂਦੀ ਹੈ, ਨੈਟਵਰਕ, ਇਸ ਕਰਕੇ ਨੀਚੇ ਵੀਡੀਓ ਬਣਾ ਰਹੇ ਹਾਂ ਇਹਦੀ। ਲੋ ਜੀ, ਪੰਜ ਸੌ ਰੁਪਏ ਚ ਕਰੇਬ ਲੈ ਲਓ, ਮਸਲੀਨ ਲੈ ਲਓ, ਚਾਕਲੇਟ ਲੈ ਲਓ, ਪੰਜ ਸੌ ਰੁਪਏ, ਪੰਜ ਪੰਜ ਸੌ ਰੁਪਏ ਚ ਦੋ ਦਿਨ ਦੀ ਸੇਲ ਹੈ ਜੀ। ਜੇ ਤੁਹਾਡੇ ਘਰ ਵਿਆਹ ਸ਼ਾਦੀ ਆਉਣ ਵਾਲੀ ਹੈ, ਤੁਸੀਂ ਗਿਫਟ ਕਰਨੇ ਆ, ਕੋਈ ਬਰਥਡੇ ਫੰਕਸ਼ਨ ਆ ਰਿਹਾ ਜਾਂ ਕੋਈ ਪ੍ਰੋਗਰਾਮ ਹੈ ਜਾਂ ਤੁਸੀਂ ਲੈਣ ਦੇਣ ਕਰਨਾ ਹੈ, ਪੰਜ ਪੰਜ ਸੌ ਰੁਪਏ ਜੀ। ਹਜ਼ਾਰ ਵਾਲਾ ਵੀ ਪੰਜ ਸੌ ਚ, ਨੌ ਸੌ ਵਾਲਾ ਵੀ ਪੰਜ ਸੌ ਚ, ਗਿਆਰਾਂ ਸੌ ਵਾਲਾ ਵੀ ਪੰਜ ਸੌ ਚ ਤੇ ਬਾਰਾਂ ਸੌ ਵਾਲਾ ਵੀ ਪੰਜ ਸੌ ਚ, ਪੰਜ ਪੰਜ ਸੌ ਰੁਪਏ। ਗਲਾਸ ਕੱਪੜੇ ਦੇ ਲੋ ਜੀ, ਗਲਾਸ Suit ਸਾਰੇ ਹੀ ਮਹਿੰਗੇ ਆ ਜੀ। ਕੈਮਰਾ ਥੋੜਾ ਜਿਹਾ ਜ਼ੂਮ ਕਰਕੇ ਗਲੇ ਤੇ ਮਾਰ ਦਿਓ ਜੀ। ਗਲਾਸ ਕੱਪੜਾ ਪਾਰਟੀ ਵੇਅਰ Suit ਪੰਜ ਸੌ ਰੁਪਏ, ਇੱਕੋ ਹੀ ਰੇਟ ਪੰਜ ਸੌ, ਪੰਜ ਸੌ, ਪੰਜ ਸੌ। ਬੁਟੀਕ ਸੂਟਾਂ ਦੇ ਵੀ ਸੇਲ ਪੰਜ ਸੌ।
ਲੋ ਜੀ, ਪੰਜ ਸੌ ਰੁਪਏ ਚ ਮਸਲੀਨ ਤੇ ਸਾਰਾ ਧਾਗੇ ਦਾ ਕੰਮ, ਉੱਪਰ ਬੂਟੀਆਂ, ਹੈਵੀ Suit, ਨਾਲ ਦੁਪੱਟਾ ਵੀ ਮਸਲੀਨ ਦਾ ਢਾਈ ਮੀਟਰ। ਚੈੱਕ ਕਰ ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈ, ਲੈਸ ਲੱਗੀ ਹੋਏਗੀ। ਪੰਜ ਪੰਜ ਸੌ ਰੁਪਏ ਚ ਸੇਲ ਲੱਗੀ ਹੈ ਜੀ ਉੱਪਰ। ਇਸ ਤੋਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੋਰ ਮਿਲ ਜਾਣਗੇ। ਇਹ ਲਓ ਜੀ, ਪੰਜ ਪੰਜ ਸੌ ਰੁਪਏ ਚ ਦੇਖੋ ਜੀ, ਪੰਜ ਸੌ ਰੁਪਏ ਦੀ ਸੇਲ ਬੁਟੀਕ ਪੀਸਾਂ ਦੀ। ਜੇ ਵਿਆਹ ਸ਼ਾਦੀ ਆ ਰਹੀ ਹੈ, ਲੈਣ ਦੇਣ ਕਰਨਾ ਹੈ, ਫੰਕਸ਼ਨ ਆ ਰਿਹਾ ਹੈ, ਕੋਈ ਪ੍ਰੋਗਰਾਮ ਘਰ ਰੱਖਿਆ ਤਾਂ ਲੈ ਜਾਓ ਜੀ, ਹੁਣੇ ਹੀ ਐਡਵਾਂਸ ਹੀ ਲੈ ਕੇ ਰੱਖ ਲਓ। ਦੋ ਦਿਨ ਦੀ ਸੇਲ ਹੈ ਪੰਜ ਪੰਜ ਸੌ ਚ। ਸੇਲ ਪਹਿਲੀ ਮੰਜ਼ਿਲ ਤੇ ਹੈ ਜੀ। ਇਹ ਵਾਲੀ ਜਿਹੜੀ ਆ ਸਿੰਥੈਟਿਕ ਜਾਂ ਕਾਟਨ ਜਾਂ ਬੁਟੀਕ ਦੇ Suit ਦਿਖਾ ਰਹੇ ਆ, ਇਹਦੀ ਸੇਲ ਹੈ ਜੀ ਪਹਿਲੀ ਮੰਜ਼ਿਲ ਤੇ। ਪੌੜੀਆਂ ਦਿਖਾ ਦਿਓ ਜੀ, ਉੱਥੋਂ ਉੱਪਰ ਆਂਦੇ ਸਾਰੀ ਤੁਸੀਂ ਜਾਣਾ ਹੈ ਜੀ। ਨੀਚੇ ਕਾਟਨ ਦੀ ਸੇਲ ਹੈ ਜੀ, ਉੱਪਰ ਘੁੰਮ ਜਾਓ, ਹੁਣ ਉਧਰ ਹੀ ਦੇਖੀ ਜਾਂਦੇ ਹੋ। ਲੋ ਜੀ, ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਵੀਡੀਓ ਸ਼ੇਅਰ ਕਰਨ ਤੇ। ਫੇਰ ਦੱਸ ਰਿਹਾ ਜੀ, ਆ ਕੁੜਤੀਆਂ ਤਿੰਨ ਗਿਫਟ ਕਰਨੀਆਂ, ਕੋਰੀਅਰ ਬਣੇ ਪਏ ਆ, ਬਸ ਘੋਲ ਮਾਫੀ ਮੰਗਦਾ ਜੀ, ਰਸ਼ ਬਹੁਤ ਹੈ, ਬਸ ਇੱਕ ਅੱਧੇ ਦਿਨ ਦਾ ਇੰਤਜ਼ਾਰ ਹੈ। ਕੋਰੀਅਰ ਢੇਰ ਭਰ ਕੇ ਕੱਢਾਂਗੇ ਸਾਰਿਆਂ ਦੇ। ਭੈਣ ਭਰਾ ਬਹੁਤ ਵੀਡੀਓ ਸ਼ੇਅਰ ਕਰ ਰਹੇ ਆ, ਸਾਰਾ ਨੋਟ ਕਰ ਰਹੇ ਆ ਅਸੀਂ, ਭੁੱਲਦੇ ਅਸੀਂ ਵੀ ਨਹੀਂ। ਜਿਸ ਦਿਨ ਭੇਜੀ ਦੇ ਉਸ ਦਿਨ ਚਾਲੀ ਪੰਜਾਹ ਇਕੱਠੇ ਹੀ ਭੇਜੀ ਦੇ ਆ, ਦੋ ਦੋ ਕਰਕੇ ਨਹੀਂ ਭੇਜੀ ਦੇ, ਇਕੱਠੇ ਹੀ ਭੇਜੀ ਦੇ ਆ। ਜਿਹੜਾ ਵੀਡੀਓ ਸ਼ੇਅਰ ਕਰੇਗਾ, ਤਿੰਨ ਕੁੜਤੀਆਂ ਤਿੰਨ ਭੈਣ ਭਰਾਵਾਂ ਨੂੰ। YouTube ਤੇ ਤਿੰਨ ਅਲੱਗ ਸ਼ੇਅਰ ਕਰਾਂਗੇ। ਜਿਹੜਾ YouTube ਤੇ ਸ਼ੇਅਰ ਕਰੇਗਾ WhatsApp group 'ਚ ਉਹਨਾਂ ਨੂੰ ਅਲੱਗ, ਔਰ ਜਿਹੜਾ ਇਸ ਟਾਈਮ Facebook ਤੇ ਦੇਖ ਰਹੇ ਉਹਨਾਂ ਨੂੰ ਅਲੱਗ। ਟੋਟਲ ਛੇ ਕਰਾਂਗੇ, YouTube ਤੇ ਤਿੰਨ, ਤਿੰਨ Facebook ਤੇ। ਸੋ ਜਿਹੜੇ Facebook ਵਾਲੇ ਭੈਣ ਭਰਾ, ਇੱਕ ਵਾਰੀ YouTube ਦਾ ਪੇਜ ਵੀ ਫੋਲੋ ਕਰ ਲਓ, Puran Chand and company. ਇਹ ਜਿਹੜੇ YouTube ਤੇ ਦੇਖ ਰਹੇ ਆ, ਆ ਜਾਓ ਜੀ ਫਿਰ Facebook ਤੇ। ਅਲੱਗ-ਅਲੱਗ ਆਫਰਾਂ ਲੱਗਦੀਆਂ, ਲਾਈਵ ਚਾਹੇ ਇਕੱਠੇ ਪੈਂਦੇ ਆ, ਲੇਕਿਨ ਜਦੋਂ ਪੋਸਟ ਪਾਈ ਦੀ ਆ ਉਦੋਂ ਅਲੱਗ-ਅਲੱਗ ਆਫਰਾਂ। ਕਿਸੇ 'ਚ ਕੋਟ ਸੈੱਟ ਗਿਫਟ ਕਰੀਦੀ ਹੈ, ਕਿਸੇ 'ਚ Suit, ਕਿਸੇ 'ਚ ਕੁੜਤੀਆਂ। ਕੱਲ ਦੀ ਵੀਡੀਓ 'ਚ YouTube ਤੇ ਕੁੜਤੀਆਂ ਗਿਫਟ ਕੀਤੀਆਂ ਸੀ, ਉਹਦੇ 'ਚ ਦੋ ਕਸਟਮਰ ਤਾਂ ਲੋਕਲ ਸੀ, ਆ ਕੇ ਲੈ ਵੀ ਗਏ। ਸੋ ਤੁਹਾਨੂੰ ਵੀ ਪਹੁੰਚਣਗੇ ਜੀ, ਗਰੰਟੀ। ਬਾਕੀ ਸ਼ਨੀਵਾਰ ਐਤਵਾਰ ਦੋ ਦਿਨ ਦੀ ਸੇਲ, ਇਕੱਤੀ ਤਰੀਕ ਤੇ ਇੱਕ ਜੂਨ, ਸ਼ਨੀ ਐਤ। ਪੇਜ ਨੂੰ ਫੋਲੋ ਕੀਤਾ ਤਾਂ ਪੇਜ ਨੂੰ ਫੋਲੋ ਕਰ ਲਿਓ। ਕੱਲ ਮਿਲਦੇ ਆ ਜੀ ਫਿਰ ਸਵੇਰੇ ਦਸ ਵਜੇ, ਹੱਲਾ ਬੋਲ ਸੇਲ ਸਿਰਫ ਦੋ ਦਿਨ ਦੀ। ਧੰਨਵਾਦ।
ਸਮਾਨ ਬਾਹਰ ਰੱਖਾ।
ਇਹ ਕੀ ਹੁਣ? Are you sure want to stop?